ਤੇ ਨਾਲੇ ਕੋਈ ਇੱਥੇ ਚੰਗਾ ਡਾਕਟਰ ਨਹੀਂ ਆ ਰਿਹਾ ਕਿਉਂਕਿ ਜੋ ਵੀ بڑے ਡਾਕਟਰ ਨੇ ਵਧੀਆ ਡਾਕਟਰ ਨੇ ਉਹ ਸ਼ਾਂਤੀ ਚ ਕੰਮ ਕਰਨਾ ਚਾਹੁੰਦੇ ਨੇ ਚੇਤਾ ਕਾਵਦਾਂ ਦਾ ਪੀਜੀਆ ਨਾਲ ਮਸ਼ਹੂਰ ਹੋ ਰਿਹਾ ਦੀ ਕਿੱਥੇ ਧਰਨੇ ਨਾਲ ਹੋ ਰਿਹਾ ਐਨਾ ਕਹਿੰਦਾ ਹਾਂ ਮੈਂ ਇੱਥੇ ਮਾਂ ਦਾ ਡਾਕਟਰ ਇੱਕ ਡਾਕਟਰ ਸੰਗਰੂਰ ਦੇ ਕਾਬਦਾ ਦੇ ਵਿੱਚ ਬਨੇ ਪੀਜੀਆਈ ਦੇ ਵਿੱਚ ਪਿਛਲੇ ਦਿਨੀ ਨੌਕਰੀਆਂ ਨੂੰ ਲੈ ਕੇ ਇੱਕ ਮਸਲਾ ਸ਼ੁਰੂ ਹੋਇਆ ਸੀ ਜਿੱਥੇ ਕਿ ਦੇਖਣ ਨੂੰ ਮਿਲਿਆ ਕਿ ਪੀਜੀਆਈ ਵੱਲੋਂ ਨਵੇਂ ਮੁੰਡੇ ਕੁੜੀਆਂ ਨੂੰ ਨੌਕਰੀ ਦੇ ਵਿੱਚ ਭਰਤੀ ਕੀਤਾ ਗਿਆ ਤੇ ਜੋ ਪਹਿਲਾਂ ਕੰਮ ਕਰ ਰਹੇ ਸੀ ਉਹਨਾਂ ਨੂੰ ਕੱਢਿਆ ਗਿਆ ਪ੍ਰਸ਼ਾਸਨ ਦੇ ਮੁਤਾਬਕ ਕੰਟਰੈਕਟ ਵੇਸ ਤੇ ਲੱਗੇ ਮੁਲਾਜ਼ਮਾਂ ਨੂੰ ਕੰਟਰੈਕਟ ਪੂਰਾ ਹੋਣ ਤੇ ਕੱਢਿਆ ਗਿਆ ਸੀ ਜਦ ਕਿ ਜੋ ਮੁਲਾਜ਼ਮ ਉੱਥੇ ਕੰਮ ਕਰ ਰਹੇ ਸੀ ਉਹਨਾਂ ਨੇ ਆਪਣੀ ਮੰਗਾਂ ਨੂੰ ਲੈ ਕੇ ਧਰਨਾ ਦੇਣਾ ਸ਼ੁਰੂ ਕਰ ਦਿੱਤਾ ਸੀ ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੂੰ ਨੌਕਰੀ ਤੇ ਰੱਖਿਆ ਜਾਵੇ ਇਸ ਨੂੰ ਲੈ ਕੇ ਕਿਸਾਨ ਜਿੱਥੇ ਬੰਦੀਆਂ ਨੇ ਵੀ ਉਹਨਾਂ ਦਾ ਸਾਥ ਦਿੱਤਾ ਸੀ ਅਤੇ ਪੀਜੀ ਕਾਬਦਾ ਦੇ ਨਾਲ ਧਰਨਾ ਲਗਾਇਆ ਸੀ ਜੀ ਨਾਮ ਹੈ ਆਪਣਾ ਮੇਰਾ ਨਾਮ ਗੁਰਜੰਟ ਸਿੰਘ ਹੈ ਜੀ ਕੀ ਕਹਿਣਾ ਚਾਹਾਂਗੇ ਜੋ ਅੱਜ ਫਰੈਂਡ ਕਾਬਦਾਂ ਦੀ ਪੰਚਾਇਤ ਵੱਲੋਂ ਇੱਕ ਮਤਾ ਪਾਇਆ ਗਿਆ ਇਹ ਅੱਜ ਜੀ ਅੱਜ ਸਾਡੇ ਸਮੂਹ ਨਗਰ ਸਾਫਕਾ ਸਰਪੰਚ ਨੰਬਰਦਾਰ ਸਾਰੇ ਪਿੰਡ ਦੇ ਪਤਵੰਤੇ ਸੱਜਣ ਤੇ ਸਾਰੀਆਂ ਜੁਨੀਅਨਾਂ ਨੂੰ ਲੌਸਮੈਂਟ ਕਰਕੇ ਅੱਜ ਸਾਡੇ ਸਿਮੰਦਰ ਕੋਲੇ ਇਕੱਠ ਹੋਇਆ ਸੀ ਜਿਹੜਾ ਸਾਡੇ ਪੀਜੀਆ ਅੱਗੇ ਧਰਨਾ ਚੱਲ ਰਿਹਾ ਹੈ ਉਹਦੇ ਸੰਬੰਧਿਤ ਵਿਚਾਰਾਂ ਹੋਈਆਂ ਵਿਚਾਰਾਂ ਵਿੱਚ ਇਹੀ ਹੋਇਆ ਵੀ ਜੇ ਧਰਨੇ ਨਾਲ ਜੇ ਕੁੜੀਆਂ ਨੂੰ ਨੌਕਰੀ ਤੋਂ ਕੱਢਿਆ ਗਿਆ ਹੈ ਅਸੀਂ ਕੁੜੀਆਂ ਦੇ ਹੱਕ ਤਾਂ ਕੋਣ ਚ ਕੇਸ ਕਰਨ ਵੀ ਉਹ ਇੱਥੇ ਧਰਨਾ ਲਾ ਕੇ ਨਾਲੇ ਪਿੰਡ ਦੀ ਸ਼ਬੀ ਖਰਾਬ ਹੁੰਦੀ ਹੈ ਤੇ ਨਾਲੇ ਕੋਈ ਇੱਥੇ ਚੰਗਾ ਡਾਕਟਰ ਨਹੀਂ ਆ ਰਿਹਾ ਕਿਉਂਕਿ ਜੋ ਵੀ ਬੜੇ ਡਾਕਟਰ ਨੇ ਵਧੀਆ ਡਾਕਟਰ ਨੇ ਉਹ ਸ਼ਾਂਤੀ ਚ ਕੰਮ ਕਰਨਾ ਚਾਹੁੰਦੇ ਨੇ ਜੇ ਉੱਥੇ ਜਿੰਦਾਬਾਦ ਮਰਦਾਬਾਦ ਹੋਈ ਜਾਊਗੀ ਉਹ ਉੱਥੇ ਉਹ ਕਿਵੇਂ ਕੰਮ ਕਰਨਗੇ ਇਸ ਕਰਕੇ ਸਾਡੀ ਸਾਰਿਆਂ ਨੇ ਅੱਜ ਇਹੀ ਫੈਸਲਾ ਕੀਤਾ ਸਾਡੇ ਬੱਚੇ ਪੜਾਣੇ ਜੁਨੀਅਨਾਂ ਚ ਸਾਡੇ ਹੀ ਭਾਈ ਨੇ ਸਾਡੇ ਤਿੰਨ ਜੁਨੀਅਨਾਂ ਨੇ ਗ੍ਰਾਹਾਂ ਤੇ ਰਾਜਿਆਲ ਤੇ ਲੰਗੋਵਾਲ ਦੇ ਉਹ ਸਾਡੇ ਭਰਾਵਾਂ ਨੂੰ ਵੀ ਅਸੀਂ ਨੇ ਬੁਲਾ ਕੇ ਇਹੀ ਕਹਿ ਵੀ ਦੇਖੋ ਆਪਣੇ ਪਿੰਡ ਦੀ ਸਭੀ ਖਰਾਬ ਹੋ ਰਹੀ ਹੈ ਵੀ ਭਾਈ 25 ਤਰੀਕ ਤੱਕ ਆਪਣੀ ਜੁਨੀਅਨ ਨਾਲ ਦੇ ਸੰਬੰਧਤ ਬੰਦਿਆਂ ਨਾਲ ਗੱਲ ਕਰਕੇ ਤੁਸੀਂ ਉੱਥੋਂ ਆਪਣੇ ਆਪਣੇ ਝੰਡੇ ਲਾਹੋ ਤੇ ਜੇ ਕੋਈ ਨਹੀਂ ਜੁਨੀਅਨ ਆਲਾ ਲਾਹੂਗਾ ਸਾਰੇ ਪਿੰਡ ਦੇ ਅੱਜ 100 200 ਬੰਦਾ ਇਕੱਠਾ ਹੋਇਆ ਸੀ ਪਤਵੰਤੇ ਸੱਜਣੋ ਤੇ ਉਹਨਾਂ ਨੇ ਇਹੀ ਫੈਸਲਾ ਲਿਆ ਹੈ ਵੀ ਭਾਈ ਅਸੀਂ ਉਹ ਜੁਨੀਅਨ ਨੂੰ ਕੋਈ ਅਸੀਂ ਟਾਲ ਨਹੀਂ ਦੇਵਾਂਗੇ ਨਾ ਹੀ ਅਸੀਂ ਉਹਦੇ ਨਾਲ ਜਾਵਾਂਗੇ ਇਹ ਅਜਾ ਹਮ ਲੋਕਾਂ ਦੀ ਸ਼ਾਂਤੀ ਹੋਈ ਐ ਸਾਡੀ ਵੀ ਉਹ ਲੜਕੀਆਂ ਨੂੰ ਹੱਥ ਜਾਂ ਬੰਨ ਕੇ ਬੇਨਤੀ ਐ ਤੇ ਯੂਨੀਅਨਾਂ ਨੂੰ ਵੀ ਬੇਨਤੀ ਐ ਵੀ ਦੇਖੋ ਆਪਣੇ ਬੱਚਿਆਂ ਨੂੰ ਇਲਾਜ ਕਰਾਉਣਾ ਆਪਣੇ ਭਾਈਚਾਰੇ ਨੂੰ ਇਲਾਜ ਕਰਾਉਣਾ ਜਿਹੜਾ ਇੱਕ ਬਾਹਰ ਪ੍ਰਾਈਵੇਟ ਹਸਪਤਾਲਾਂ ਚ ਲੱਖ ਰੁਪਏ ਚ 50000 ਚੋਰ ਐ 80000 ਚੋਰ ਐ ਫਿਰ ਆਪਾਂ ਨੂੰ ਉਹ ਚੰਗਾ ਕਿ ਉਹ ਚੰਗਾ ਠੀਕ ਐ ਬੱਚਿਆਂ ਨੂੰ ਕੁੜੀਆਂ ਨੂੰ ਨੌਕਰੀ ਤੋਂ ਕੱਢਿਆ ਗਿਆ ਜੇ ਕੋਈ ਸਰਕਾਰ ਜਾਂ ਕਿਸੇ ਦੀ ਕਤਾਹੀ ਐ ਤਾਂ ਉਹਨਾਂ ਦਾ ਕੋਟੇਕੈਸ ਕਰ ਦੇਣ ਧਰਨੇ ਨਾਲ ਕੋਈ ਮਸਲਾ ਨਹੀਂ ਹੱਲ ਹੋਣ ਲੱਗਿਆ ਸਾਨੂੰ ਸਾਡੀ ਉਹਨਾਂ ਨੂੰ ਇਹੀ ਬੇਨਤੀ ਹੈ ਵੀ ਭਾਈ ਤੁਸੀਂ ਆਪਦਾ ਕੋਰਟ ਕੇਸ ਕਰੋ ਅਸੀਂ ਤੁਹਾਡੇ ਨਾਲ ਆ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਆਂ ਵੀ ਸਾਡੇ ਪਿੰਡ ਦਾ ਮਾਹੌਲ ਨਾ ਖਰਾਬ ਕਰਿਆ ਜਾਵੇ ਇੱਥੇ ਕਿੱਥੇ ਦਾ ਕਾਬਦਾਂ ਦਾ ਪੀਜੀ ਨਾਲ ਮਸ਼ਹੂਰ ਹੋ ਰਿਹਾ ਦੀ ਕਿੱਥੇ ਧਰਨੇ ਨਾਲ ਹੋ ਰਿਹਾ ਐਨਾ ਕਹਿੰਦਾ ਹਾਂ ਮੈਂ ਇਥੇ ਮੈਂ ਦਾ ਗੱਜਕਾ ਵੈਕ ਜੀ ਕਾਕਾ ਜੀ ਨਾਮ ਹੈ ਮੇਰਾ ਅਮਰਜੀਤ ਸਿੰਘ ਕੀ ਕਹਿਣਾ ਚਾਹੋਂਗੇ ਸਰਪੰਨ ਸਾਹਿਬ ਜੋ ਅੱਜ ਇੱਕ ਕਾਵਦਾਂ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਵੀ ਜੀ ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜਾ ਹਸਪਤਾਲ ਆ ਦੇਖੋ ਤਕੜਾ ਬੰਦਾ ਤਾਂ ਕਿਤੇ ਇਲਾਜ ਕਰਾ ਲੇਊਗਾ ਇਹ ਬਹੁਤ ਵੱਡੀ ਗੱਲ ਹੈ ਜਿਹੜਾ ਉਹ ਹਸਪਤਾਲ ਬਣਿਆ ਕੀ ਪਰ ਜਿਹੜੀ ਜੁਨੀਆਂ ਨੇਗੇ ਉਹ ਧਰਨੇ ਦੇ ਰਹੀਆਂ ਨੇ ਦੇਖੋ ਉਹ ਗਲਤ ਕੰਮ ਹੈ ਉਹ ਸਮਝਾਈ ਦੀ ਮੰਗ ਰੱਖਣ ਵੀ ਇੱਥੇ ਡਾਕਟਰ ਪੂਰੇ ਭੇਜੇ ਜਾਣ ਨਾ ਕਿ ਮਾਹੌਲ ਖਰਾਬ ਕਰਨਾ ਜੇ ਦੇਖੋ ਕੁੜੀਆਂ ਨੇ ਉਹ ਕੋਰਟ 'ਚ ਜਾਣ ਜੇ ਕੋਈ ਉਹਨਾਂ ਦਾ ਇਹ ਥੋੜੀ ਜਿਹੀ ਵੀ ਧਰਨੇ ਦੇ ਕੇ ਉੱਥੇ ਨਾਰੇ ਲਾਉਂਦੇ ਨੇ ਉਹ ਜਿਹੜਾ ਕੋਈ ਡਾਕਟਰ ਹੈ ਇੱਥੇ ਵਧੀਆ ਡਾਕਟਰ ਆਉਂਦਾ ਉਹ ਇੱਕ ਦਿਨ ਨਹੀਂ ਰਹਿੰਦਾ ਦੂਸਰੇ ਦਿਨ ਨੂੰ ਅਗਲਾ ਆਪਣੀ ਬਦਲੀ ਕਰਾ ਕੇ ਜਾਂਦਾ ਹੈ ਸਰਕਾਰਾਂ ਨੂੰ ਕੋਈ ਫਰਕ ਪੈਂਦਾ ਉਹ ਬੰਦ ਕਰਕੇ ਤੁਰਦੇ ਆ ਲੱਗਣਗੇ ਏਰੀਏ ਨੂੰ ਕੀ ਫਾਇਦਾ ਹੋਇਆ ਦੇਖੋ ਅੱਜ ਸਾਡੇ ਪਿੰਡ ਨੇ ਮਤਾ ਪਾਇਆ ਬਾਕੀ ਸਾਡੇ ਜਿਹੜੇ ਲਵੇ ਲਾਉਣੇ ਦੇ ਪਿੰਡ ਨੇ 30 40 ਪਿੰਡ ਉਹ ਕਹਿੰਦੇ ਵੀ ਅਸੀਂ ਤੁਹਾਡਾ ਸਾਥ ਦੇਵਾਂਗੇ ਦੁਨੀਆਂ ਨੂੰ ਸਾਡੀ ਇਹੀ ਬੇਨਤੀ ਹੈ ਵੀ ਸਮਕੱਤ ਆਪਾਂ ਪੇਸ਼ ਹੋ ਕੇ ਇੱਥੇ ਜਿਹੜੇ ਚੰਗੇ-ਚੰਗੇ ਡਾਕਟਰ ਮਗਾ ਕੇ ਇਹਨੂੰ ਚਾਲੂ ਕਰੀਏ ਦੇਖੋ ਇੱਥੇ ਹਰੇਕ ਲਵੇ ਲਾਉਣੇ ਦੇ ਇਲਾਜ ਕਰਾਉਣਾ ਹੁੰਦੇ ਤੇ ਅੱਜ ਦੀ ਕੜੀ ਜਿਹੜਾ ਤਕੜਾ ਬੰਦਾ ਕਿੱਥੋਂ ਕਰਾ ਲੂ ਗਰੀਬ ਬੰਦਾ ਕਿੱਥੋਂ ਕਰਾਉ ਸਾਡੇ ਏਰੀਆ ਨੂੰ ਕੀ ਫਾਇਦਾ ਹੋਇਆ ਬਦਨਾਮੀ ਸਿਰਫ ਘਰ ਦਾ ਨਹੀਂ ਹੁੰਦੀ ਆ ਵੀ ਘਾਵਦਾਂ ਦੇ ਲੋਕ ਉੱਥੇ ਧਰਨਾ ਦਿੰਦੇ ਨੇ ਇਹਦੇ ਕਰਕੇ ਹਸਪੀਟਲ ਨਹੀਂ ਚੱਲਦਾ ਸਾਡੀ ਦੁਨੀਆ ਨੂੰ ਹੱਥ ਬੰਨ ਕੇ ਬੇਨਤੀ ਐ ਵੀ ਉਹ ਇੱਥੇ ਧਰਨਾ ਚਾੱਕੇ ਇੱਥੇ ਸੰਕਾ ਸਾਥ ਦੇਣ ਵੀ ਆਪਾਂ ਵਧੀਆ ਤੋਂ ਵਧੀਆ ਡਾਕਟਰ ਲਿਆ ਕੇ ਪੇਸ਼ ਕਰਕੇ ਲੋਕਾਂ ਦੇ ਇਲਾਜ ਤੇ ਸਹੂਲਤਾਂ ਲਈਏ ਵੈਸੇ ਜਿੱਕਾ ਖਾਲਸਾ ਵੈਸੇ